ਆ ਬੰਨੇ ਇਹ ਮੈਂ ਦੇਖਦੇ ਹਾਂ ਮੈਂ ਹੈਰਾਨ ਹਾਂ ਆ ਸਾਰੀ ਮੰਡੀ ਇੱਥੇ ਖੜੀ ਹੈ ਚੀਕਾ ਮਾਰ ਰਹੀ ਹੈ ਮੈਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਐਮਐਲਏ ਮੁਬਨਾ ਕਿੱਥੇ ਹੈ ਇਹਨੇ ਪੁਤਰਾ ਵੀ ਅਸੀਂ ਸ਼ਗਲ ਨਹੀਂ ਦੇਖੀ ਕੀ ਹੋ ਰਹੀ ਹੈ ਅੱਜ ਆਇਆ ਪ੍ਰਸ਼ਾਸਨ ਦਾ ਇੱਕ ਬੰਦਾ ਨਹੀਂ ਆਇਆ ਡੀਸੀ ਸਾਹਿਬ ਨੂੰ ਫੋਨ ਕੀਤਾ ਉਹਨਾਂ ਨੇ ਮੇਰੇ ਬਾਰੇ ਪਤਾ ਕਰ ਲਿਆ ਮੈਂ ਹੈਰਾਨ ਹਾਂ ਕਿ ਇਸ ਮੰਡੀ 'ਚ ਆਪਸ ਵਿੱਚ ਵਗਰਾ ਲਗਾ ਲੋਗੀ ਮੰਗਰੇ ਜਿਹਾ ਮਾਹੌਲ ਸੀ ਅੱਜ ਉਹ ਸੀਵਰ ਜਿਹੜਾ ਲਾ ਵੀ ਸਫਾਈ ਤੱਕ ਨਹੀਂ ਕੀਤੀ ਇੰਨਾ ਬੁਰਾ ਹਾਲ हैराना की मुख ड्रिप ला के जाकर हस्पताल चाह जा दो दिन हवाई गेड़े ला के बिल्कुल भी कहता है कि मुख्यमंत्री साहब ने हेलीकॉप्टर लोगों के हवाले करता है ग्डी चुना पे जिंदर जगाओ जे लखा की तनखा लेंगे ने, ने, ने। तो कम कराया ने अपने पैसा देने दो पंप सैटा टेके गई लख रुपए का डीजल अकाली दल दऊगा पानी ਚੌੜੀ ਗਲੀ ਵੀ ਜਾ ਰਹੇ ਆ ਤੇ ਮੈਂ ਸਿੰਗਰਾ ਸਾਹਿਬ ਵਿਜੇ ਸਿੰਗਰਾ ਜੀ ਨੂੰ ਵੀ ਕਹਿਣਾ ਚਾਹੁੰਦੀ ਆ ਸਾਰਾ ਮਾਨਸਾ ਡੁੱਬਿਆ ਪਿਆ ਸ਼ਹਿਰ ਫਾੜਾ ਬੰਦ ਪਿਆ ਹੈਗਾ ਮਹੀਨੇ ਪਹਿਲੇ ਮੈਂ ਉਸ ਸ਼ਹਿਰ ਚ ਗਈ ਸੀ ਤੇ ਡੀਸੀ ਸਾਹਿਬ ਨੂੰ ਫੋਨ ਕਰਕੇ ਕਿਹਾ ਸੀ ਕਿ ਗੋਡੇ ਗੋਡੇ ਪਾਣੀ ਆ ਗੋਡੇ ਪਾਣੀ ਹੋ ਲੱਗ ਪਾਈ ਪਹੁੰਚ ਗਿਆ ਮਹੀਨੇ ਬਾਅਦ ਤੋਂ ਪਾਣੀ ਬਾਹਰ ਨਹੀਂ ਨਿਕਲਿਆ ਉਸ ਡੁੱਬਰੇ ਹੋਏ ਸ਼ਹਿਰ ਨੂੰ ਸਿੰਗਰਾ ਸਾਹਿਬ ਵਿਦੇਸ਼ ਦਾ ਦਾਰਾ ਤੁਸੀਂ ਸੁਣਿਆ ਛੁੱਟੀ ਪਾ ਕੇ ਆਏ ਹੋ ਜੀ ਸਾਡੇ ਤੇ ਛੁੱਟੀ ਮਨਾਓ ਲੇਕਿਨ ਜਿਹੜੀ ਜ਼ਿੰਮੇਵਾਰੀ ਲੋਕਾਂ ਨੇ ਦਿੱਤੀ ਜਾਂਦੇ ਉਹਨਾਂ ਦਾ ਪਾਣੀ ਕਢਵਾਓ ਜਿਹੜੇ ਲੱਖਾਂ ਦਾ ਤੁਸੀਂ ਉੱਥੇ ਤਾਂ ਉਹ ਤਨਖਾਹ ਦਿੰਦੇ ਉਹਨਾਂ ਨੂੰ ਕੰਮ ਕਰਾਓ ਤੇ ਜਿਹੜਾ 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਖਜ਼ਾਨੇ ਦੇ ਉੱਤੇ ਚਾਟਾ ਉਸ ਖਜ਼ਾਨੇ ਵਿੱਚੋਂ ਪੈਸੇ ਕਢੋ ਇਹ ਕੇਜਰੀਵਾਲ ਨੂੰ ਮੈਂ ਕਹਿਨੀ ਆ ਕਿ ਦਿੱਲੀ ਵਿੱਚ ਤੁਸੀਂ ਆਪਣੀ ਭ੍ਰਿਸ਼ਟਾਚਾਰ ਵਾਲੇ ਤੁਹਾਡੇ ਪਟਾਲੇ ਦੇ ਕੇਸ ਤੇ ਤੁਸੀਂ ਤਰੀਕ ਵਿੱਚ ਉੱਥੋਂ ਤੁਸੀਂ ਆਪਣੀ ਅੰਗੇ ਵਚਨਵਾਸੇ ਲਿਖ ਕੇ ਦਿਨਾ ਅਦਾਲਤ ਨੂੰ ਕਿ ਮੈਨੂੰ ਪੰਜਾਬ ਦੇ ਹੜਾ ਵਿੱਚ ਮੈਨੂੰ ਕੰਮ ਹੈ ਤੇ ਹੜਾ ਨੂੰ ਤੁਸੀਂ ਦੇਖੇ ਕੀ ਗਏ ਗਵਾਨੀ ਤੁਸੀਂ ਨਹੀਂ ਦਿੱਤੀ उचाल आता है चौबी घंटे अंदर सादद भेजता है इधे लोग भावे डूब जाए भावे शहर डूब जाए भावे अनाज मंत्री डूब जाए ना केंद्र प्रवाह ना सूबे की सरकार को प्रवाह एक पंजाब के लोग जान कि लाल मां स्वभाव क्यों आप करते हैं मैं लोगों को विश्वास खड़ी खेतरी पार्टी थोड़े खड़ी है कोई सादद मदद ना अस एक दूजे की मदद करके इस मर को थोड़ू कटा ਜਸਤਪ ਸਿੰਘ ਸਾਡੀ ਸਰਕਾਰ ਬਣਾ ਗਈ ਇਹ ਸਿਵਰ ਸਿਸਟਮ ਉਹ ਇਹੋ ਜਿਹਾ ਕਰਾਨੀ ਕਿ ਉਹਦਾ ਪਾਣੀ ਕਦੇ ਖੜਾ ਨਹੀਂ ਹੋਗਾ ਇਹ ਹਫੇ ਸਮੇਂ ਵਿੱਚ ਕੋਈ ਤੁਹਾਡੇ ਨਾਲ ਖੜੇ ਨਾ ਖੜੇ ਪਾਰਟੀ ਆਪਣੀ ਕੇਸਰੀ ਪਾਰਟੀ ਆ ਤਕੜੀ ਤੁਹਾਡੇ ਨਾਲ ਖੜੂਗੀ ਜਿੰਨੇ ਚੋ ਗਿਆ ਅੱਜ ਵੀ ਖੱਪਿਆ ਕਰ ਤੁਸੀਂ ਵੱਧ ਤਾਕਤ ਦੀ ਇਸ ਨੂੰ ਵੱਧ ਕਰਦੇ ਅਭੀ ਪੰਜਾਬ ਜਿਹੜਾ ਹੜਾ ਆਇਆ ਹੈ ਬੀਐਮਬੀ ਦੇ ਆਗੂਆਂ ਨੇ ਵੀ ਕਹਿਤਾ ਵੀ ਸੀ ਸਰਕਾਰ ਨੂੰ ਅਪ੍ਰੈਲ ਚ ਹੀ ਜਾਣੂ ਕਰਾਤਾ ਸੀ ਇਹ ਮੈਨ ਮੇ ਜਿਹੜਾ ਸਾਡ ਸੀਗਾ ਕਿੰਨੇ ਸਾਈਕਲ ਹੈ ਇਹ ਕੱਲ ਕਲੀ ਕੁਦਰਤੀ ਆਫਤਾ ਨਹੀਂ ਹੈ ਹਾਂ ਕੁਦਰਤ ਦਾ ਪਾਣੀ ਆ ਗਿਆ ਉਹਦਾ ਲੇਕਿਨ ਸਰਕਾਰ ਦੀ ਵੱਡੀ ਅੰਗੇਲੀ ਕਰਕੇ ਜਿਹੜੇ ਬਾਦਲ ਸਾਹਿਬ ਫਰਵਰੀ ਮਾਰਚ ਤੇ ਮਿਲਣੇ ਚ ਸਾਰੇ ਪ੍ਰਸ਼ਾਸਨ ਨੂੰ ਇਕੱਠਾ ਕਰਕੇ ਡੈਮਾ ਵਾਲਿਆਂ ਨੂੰ ਪੁੱਛਦੇ ਸੀ ਡੈਮਾ ਤੇ ਪਾਣੀ ਕਿੰਨਾ ਹੈਗਾ ਨਦੀਆਂ ਦਾ ਨਹਿਰਾਂ ਦਾ ਸਫਾਈ ਬਾਰੇ ਸਾਰਾ ਕੁਝ ਪਤਾ ਕਰਦੇ ਸੀ ਪੂਰਾ ਕਸ਼ਤ ਤਿਆਰੀ ਕਰਕੇ ਰੱਖਦੇ ਸੀ ਜਿੰਨੇ ਪੈਸੇ ਜਿੱਥੇ ਭੇਜਦੇ ਸਾਰੇ ਕੁਝ ਕਰਾਉਂਦੇ ਸੀ ਇਹ ਮੈਨੂੰ 10 ਸਾਲ 3 ਸਾਲ ਜਿੱਥੇ ਇਹਨਾਂ ਨੇ ਇੱਕ ਵੀ ਮੀਟਿੰਗ ਬੁਲਾਈ ਅੱਜ ਤੱਕ ਸੋਜ ਹੈ ਤੁਸੀਂ ਸੀਵਰ ਦੀ ਸਫਾਈ ਨਹੀਂ ਕੀਤੀ ਮੈਨੂੰ ਲੱਗਦਾ ਕਾਂਗਰਸੀਆਂ ਨੇ ਵੀ ਨਹੀਂ ਕੀਤੀ